ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ ਇੱਕ ਟੌਪਿਕ ਦੇ ਉੱਪਰ ਕਿ ਆਪਣਾ ਜਿਹੜਾ ਗਲਾ ਹੈਗਾ ਇਹ ਡਿੱਗਦਾ, ਆਰਮ ਹੋਲ ਦੇ ਅਗਲੇ ਪਾਸੇ ਜਿਹੜੇ ਝੋਲ ਪੈਂਦੇ ਆ ਜਾਂ ਆਰਮ ਹੋਲ ਦੇ ਬੈਕ ਸਾਈਡ ਤੇ ਝੋਲ ਪੈਂਦੇ ਆ, ਇਹਨਾਂ ਸਾਰੀਆਂ ਪ੍ਰੋਬਲਮਾਂ ਦਾ ਜਿਹੜਾ ਸੋਲਿਊਸ਼ਨ ਜਿਹੜਾ ਆਪਾਂ ਲੈ ਕੇ ਇਸ ਵੀਡੀਓ ਦੇ ਵਿੱਚ ਆਏ ਆ। ਸੋ ਤੁਸੀਂ ਬੜੇ ਧਿਆਨ ਨਾਲ ਵੀਡੀਓ ਦੇਖਣੀ ਹੈ ਤਾਂ ਕਿ ਤੁਹਾਨੂੰ ਹਰ ਪੁਆਇੰਟ ਆ ਜਿਹੜਾ ਇਹਦੇ ਵਿੱਚ ਦੱਸਿਆ ਗਿਆ ਤੁਹਾਨੂੰ ਚੰਗੀ ਤਰੀਕੇ ਨਾਲ ਸਮਝ ਲੱਗ ਸਕੇ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਹੈਗਾ ਹਰ ਪੁਆਇੰਟ ਦੇ ਉੱਤੇ ਜਿਹੜਾ ਬਰੀਕੀ ਨਾਲ ਤੁਹਾਨੂੰ ਦੱਸਿਆ ਜਾਊਗਾ ਕਿ ਕਿਸ ਪ੍ਰੋਬਲਮ ਦੀ ਜਿਹੜਾ ਹੈਗਾ ਹੱਲ ਹੈਗਾ ਇਹ ਕਿਵੇਂ ਹੋ ਸਕਦਾ, ਕਿਸ ਪ੍ਰੋਬਲਮ ਦਾ ਹੱਲ ਕਿਵੇਂ ਹੋ ਸਕਦਾ, ਜਾਂ ਗਲਾ ਕਿਵੇਂ ਕਟਿੰਗ ਕਰਨੀ ਹੈ ਸਹੀ ਤਰੀਕੇ ਨਾਲ, ਜਾਂ ਸਹੀ ਕਾਟ ਆ ਜਿਹੜੀ ਇਹ ਆਪਾਂ ਕਿਵੇਂ ਪਾਉਣੀ ਹੈ, ਠੀਕ ਹੈ ਜੀ। ਸੋ ਬਿਨਾਂ ਵੀਡੀਓ ਨੂੰ ਸਕਿੱਪ ਕੀਤੇ ਹੋਏ ਆਪਾਂ ਚੱਲਦੇ ਹਾਂ ਵੀਡੀਓ ਵੱਲ, ਠੀਕ ਹੈ ਜੀ। ਇਸ ਤੋਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਊਗਾ ਆਪਣਾ ਮੋਢਾ। ਜੇ ਆਪਣੇ ਮੋਢੇ ਦੀ ਲੈਂਥ ਜਿਹੜੀ ਆਪਾਂ ਜਿਵੇਂ ਇੱਥੇ 6.5 ਆਪਾਂ ਲੈ ਲਈ ਹੈਗੀ ਆ, ਜਾਂ 6.5 ਦਾ 7 ਦਾ ਮੋਢਾ ਜਿੰਨਾ ਵੀ ਤੁਹਾਡਾ ਹੈਗਾ, ਜੇ ਤੁਸੀਂ ਆਪਣੇ ਮੋਢੇ ਦਾ ਜਿਹੜਾ ਹੈਗਾ ਸਾਈਜ਼ ਉਹ ਸਹੀ ਨਹੀਂ ਰੱਖਿਆ ਹੈਗਾ, ਤੁਸੀਂ ਮੋਢਾ ਘੱਟ ਰੱਖਤਾ, ਠੀਕ ਹੈ ਜੀ, ਤਾਂ ਉਹਦੀ ਵਜ੍ਹਾ ਨਾਲ ਇਹ ਹੋਊਗਾ ਕਿ ਜਿਹੜੀ ਅੱਗੇ ਬਾਂਹ ਹੋਊਗੀ ਉਹ ਥੋੜ੍ਹੀ ਟਾਈਟ ਹੋ ਜੂਗੀ। ਬਾਂਹ ਟਾਈਟ ਹੋਣ ਦੀ ਵਜ੍ਹਾ ਨਾਲ ਜਿਹੜੀ ਬਾਂਹ ਆਪਣੀ ਪ੍ਰੋਪਰ ਫਿੱਟ ਨਹੀਂ ਹੋ ਪਾਊਗੀ ਅਤੇ ਗਲਾ ਜਿਹੜਾ ਹੈਗਾ ਇਹ ਬਾਹਰ ਨੂੰ ਖਿਚਾਅ ਕਰੂਗਾ, ਠੀਕ ਹੈ ਜੀ। ਇਸ ਤੋਂ ਬਾਅਦ ਜੇ ਤੁਸੀਂ ਮੋਢਾ ਹੱਦ ਤੋਂ ਵੱਡਾ ਰੱਖ ਦਿੰਦੇ ਹੋ ਤਾਂ ਵੀ ਇੱਕ ਰੀਜ਼ਨ ਹੈ ਕਿ ਆਰਮ ਹੋਲ ਦੇ ਨੀਚੇ ਜਿਹੜਾ ਝੋਲ ਪੈਂਦਾ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਉੱਪਰ ਜਿਹੜਾ ਮੈਂ ਵਿਦ ਮਾਰਜਨ 6.5 ਇੰਚ ਤੀਰਾ ਲਿਆ ਅਤੇ ਨੀਚੇ ਇੱਕ ਆਪਾਂ ਨਿਸ਼ਾਨ ਲਾਵਾਂਗੇ 6.5 'ਤੇ ਅਤੇ ਇੱਕ ਲਗਾਵਾਂਗੇ ਆਪਾਂ 6 'ਤੇ। ਇਹ ਦੋ ਨਿਸ਼ਾਨ ਕਿਉਂ ਲਗਾਇਆ? ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਆਪਾਂ ਨਾਰਮਲ ਇੱਦਾਂ ਤੀਰੇ ਦੇ ਬਰਾਬਰ ਵਾਲੇ ਨਿਸ਼ਾਨ ਦੇ ਉੱਪਰ ਇਸ ਤਰੀਕੇ ਨਾਲ ਕਟਿੰਗ ਕਰ ਦਿੰਦੇ ਸੀਗੇ। ਜਿਹੜਾ ਅੱਗੇ ਵਾਲੇ ਪਾਸੇ ਜਿਹੜੇ ਝੋਲ ਪੈਂਦੇ ਆਰਮ ਹੋਲ ਦੀ ਅਗਲੀ ਸਾਈਡ ਤੇ ਪਿਛਲੀ ਸਾਈਡ, ਇਹਨਾਂ ਦਾ ਰੀਜ਼ਨ ਇਹੀ ਹੈ ਕਿ ਇੱਥੇ ਜਿਹੜਾ ਅੱਧਾ ਅੱਧਾ ਇੰਚ ਕੱਪੜਾ ਜਿਹੜਾ ਐਕਸਟਰਾ ਬਾਕੀ ਰਹਿ ਜਾਂਦਾ। ਇਹਦੀ ਵਜ੍ਹਾ ਨਾਲ ਜਿਹੜਾ ਹੈਗਾ ਆਪਾਂ ਜਿੰਨੀ ਮਰਜ਼ੀ ਕਾਟ ਦੇ ਦਈਏ ਤੇ ਸੋ ਆਪਣਾ ਜਿਹੜਾ ਹੈਗਾ ਕੱਪੜੇ ਦਾ ਜਿਹੜਾ ਝੋਲ ਪੈਣੋਂ ਨਹੀਂ ਹਟਦਾ। ਤੁਸੀਂ ਦੇਖ ਪਾ ਰਹੇ ਹੋਗੇ ਮੈਂ ਬਲੂ ਚੌਕ ਨਾਲ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਜੇ ਮੈਂ ਅੱਧਾ ਇੰਚ ਤੀਰੇ ਤੋਂ ਆਪਾਂ ਘੱਟ ਕਰਕੇ ਜਿਹੜੀ ਨਿਸ਼ਾਨ ਲਗਾਏ ਹੈਗੇ ਆ, ਇਹਦੇ ਉੱਤੇ ਆਪਾਂ ਫਰੰਟ ਮੋਢੇ ਦੀ ਜਿਹੜੀ ਕਾਟ ਪਾਵਾਂਗੇ, ਠੀਕ ਹੈ ਜੀ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਪਿੰਕ ਨਿਸ਼ਾਨ ਕਿੰਨਾ ਪਿੱਛੇ ਰਹਿ ਗਿਆ। ਤੇ ਇਸੇ ਤਰੀਕੇ ਨਾਲ ਜਿਹੜਾ ਹੈਗਾ ਮੈਂ ਬੈਕ ਵਾਲੇ ਮੋਢੇ ਦੀ ਤੁਹਾਨੂੰ ਕਾਟ ਪਾ ਕੇ ਦਿਖਾ ਰਹੀ ਹਾਂ। ਇਹ ਪਾਉਣੀ ਹੈ ਉਸ ਨਿਸ਼ਾਨ ਦੇ ਉੱਪਰ ਜਿਹੜਾ ਤੀਰੇ ਦੇ ਬਰਾਬਰ ਹੈ। ਮੈਂ ਤੁਹਾਨੂੰ ਇਹ ਜਿਹੜੇ ਪਿੰਕ ਵਾਲੇ ਨਿਸ਼ਾਨ ਲਾ ਕੇ ਦਿਖਾਏ ਆ ਜੀ, ਇਹ ਉਸ ਲਾਈਨ ਦੇ ਉੱਪਰ ਹੈ। ਜੇ ਆਪਾਂ ਮੰਨ ਕੇ ਚੱਲੋ ਸਪੋਜ਼ ਕਿ ਆਪਾਂ ਅੱਧਾ ਇੰਚ ਤੀਰੇ ਤੋਂ ਜਿਹੜਾ ਮਾਰਜਨ ਆ ਉਹ ਘੱਟ ਕਰਕੇ ਨਹੀਂ ਲੈਂਦੇ, ਠੀਕ ਹੈ ਜੀ। ਤੇ ਤੁਸੀਂ ਦੇਖੋ ਵੀ ਦੋਨਾਂ ਬਲੂ ਤੇ ਪਿੰਕ ਜਿਹੜੀ ਕਾਟ ਆਪਾਂ ਦਿੱਤੀ ਹੈਗੀ ਆ, ਇਹਦੇ ਵਿੱਚ ਆ ਜਿਹੜਾ ਅੱਧੇ ਅੱਧੇ ਇੰਚ ਦਾ ਜਿਹੜਾ ਗੈਪ ਹੈ ਇਹ ਤੁਹਾਨੂੰ ਦਿਖ ਰਿਹਾ, ਠੀਕ ਹੈ ਜੀ। ਜੇ ਆਪਾਂ ਇਹ ਕਾਟ ਪਾਏ ਤੋਂ ਬਿਨਾਂ ਜਿਹੜਾ ਹੈਗਾ ਆਪਾਂ ਤੀਰੇ ਦੇ ਬਰਾਬਰ ਵਾਲੇ ਜਿਹੜੇ ਨਿਸ਼ਾਨ ਦੇ ਉੱਪਰ ਆ ਜਿਹੜਾ ਆਪਾਂ ਕਾਟ ਪਾ ਦਿੰਨੇ ਆ, ਤੇ ਤੁਸੀਂ ਕਾਟ ਚਾਹੇ ਜਿੰਨੀ ਮਰਜ਼ੀ ਡੀਪ ਦੇ ਦਿਓ ਤਾਂ ਵੀ ਜਿਹੜਾ ਅੰਦਰਲੀ ਸਾਈਡ ਆ ਅੱਧਾ ਇੰਚ ਕੱਪੜਾ ਜਿਹੜਾ ਉਹ ਫਾਲਤੂ ਰਹਿ ਜਾਊਗਾ ਤੇ ਇਹਦੇ ਨਾਲ ਜਿਹੜੇ ਹੈਗੇ ਆ ਝੋਲ ਤੁਹਾਡੇ ਪੈਂਦੇ ਰਹਿਣਗੇ, ਠੀਕ ਹੈ ਜੀ। ਤੁਸੀਂ ਝੋਲ ਕਦੇ ਨਹੀਂ ਤੁਹਾਡੇ ਪੈਣਗੇ, ਤੁਸੀਂ ਅੱਧਾ ਇੰਚ ਘੱਟ ਕਰਕੇ ਇਹ ਕਾਟ ਪਾਉਣੀ ਸਟਾਰਟ ਕਰ ਦਿਓ। ਇਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਗਲੇ ਦੇ ਉੱਪਰ।
ਕਿ ਆਪਣੇ ਮੋਢੇ ਆ ਜਿਹੜੇ, ਕਈ ਵਾਰੀ ਇਹ ਹੁੰਦਾ ਕਿ ਜਿਹੜੀ ਆਪਾਂ ਆਰਮ ਹੋਲ ਵਾਲੀ ਉੱਪਰ ਮੋਢੇ ਵਾਲੀ ਸੀਨ ਹੁੰਦੀ ਹੈ, ਇਹ ਆਪਣੀ ਡਿੱਗ ਡਿੱਗ ਕੇ ਬਾਹਾਂ ਤੇ ਆ ਜਾਂਦੀ ਹੈ। ਇਹਦਾ ਰੀਜ਼ਨ ਕੀ ਹੁੰਦਾ ਕਿ ਜਦੋਂ ਆਪਾਂ 5 ਇੰਚ ਤੋਂ ਵੱਧ ਕੋਈ ਵੀ ਡੀਪ ਗਲਾ ਬਣਾਉਂਦੇ ਆ, 6, 7, 7.5, 8, 9 ਵੱਡੇ ਗਲੇ ਬਣਾ ਲੈਂਦੇ ਆ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੀ ਆਪਾਂ ਆਰਮ ਹੋਲ ਵਾਲੀ ਸਾਈਡ ਤੇ ਅੱਧੇ ਤੋਂ ਪੌਣੇ ਇੰਚ ਦੀ ਜਿਹੜੀ ਕਾਟ ਦੇਣੀ ਆ, ਇਹ ਆਪਾਂ ਦਿੰਦੇ ਨਹੀਂ। ਤੇ ਇਹ ਜਿਹੜਾ ਕੱਪੜਾ ਜਿਹੜਾ ਐਕਸਟਰਾ ਜਿਹੜਾ ਬਾਹਰਲੀ ਸਾਈਡ ਜੁੜਿਆ ਨਾਲ ਰਹਿ ਜਾਂਦਾ, ਇਹਦੀ ਆਪਾਂ ਕਾਟ ਕਿਵੇਂ ਕਰਨੀ ਹੈ ਮੈਂ ਤੁਹਾਨੂੰ ਕਰਕੇ ਦਿਖਾਊਂਗੀ ਬਾਅਦ 'ਚ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਮੈਂ ਬਿਨਾਂ ਕਾਟ ਤੋਂ ਹੁਣ ਇੱਥੇ ਆਪਾਂ ਨਿਸ਼ਾਨੀ ਇੱਦਾਂ ਲਗਾ ਲੈਣੀ ਆ ਤੇ ਇਹਨੂੰ ਐਂ ਹਲਕਾ ਹਲਕਾ ਕੱਟ ਕੇ ਤੇ ਆਪਾਂ ਨਾਲੋਂ ਉਤਾਰ ਦੇਣਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਗਲੇ ਦੀ ਆਪਾਂ ਦੇਖੋ ਤੁਸੀਂ ਉੱਪਰ ਵਾਲੀ ਸਾਈਡ ਤੇ ਜਿਹੜੀ ਚੌੜਾਈ 2 ਇੰਚ ਹੈ, ਨੀਚੇ ਆਪਾਂ 2.5 ਇੰਚ ਕਰ ਦੇਣੀ ਹੈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹ ਬਾਕਸ ਬਣਾ ਲੈਣਾ। ਇਹਦੇ ਵਿੱਚ ਜਿਹੜਾ ਹੈਗਾ ਆਪਾਂ ਇਸ ਤਰੀਕੇ ਨਾਲ ਜਿਹੜਾ ਗਲਾਈ ਵਾਲਾ ਨਿਸ਼ਾਨ ਦੇਣਾ, ਗੋਲ ਗਲਾ ਜਿਹੜਾ ਆਪਾਂ ਰੈਡੀ ਕਰ ਲੈਣਾ। ਇਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਵਿੱਚ ਜਿਹੜੀ ਚੁੰਝ ਜਿਹੀ ਪੈਣ ਤੋਂ ਜਿਹੜਾ ਗਲੇ ਨੂੰ ਬਚਾਉਣਾ, ਇਸ ਤਰੀਕੇ ਨਾਲ ਹਲਕੇ ਹੱਥਾਂ ਨਾਲ ਜਿਹੜਾ ਹੈਗਾ ਆਪਾਂ ਗਲਾਈ ਦੇਵਾਂਗੇ। ਇਸ ਤਰੀਕੇ ਨਾਲ ਨਹੀਂ ਤੁਸੀਂ ਕਰਨਾ ਵੀ ਜਿਵੇਂ ਚੁੰਝ ਜਿਹੀ ਬਣ ਜਾਵੇ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਇਹਦੀ ਕਰਾਂਗੇ ਕਟਿੰਗ, ਤੇ ਕਟਿੰਗ ਕਰਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਇਹਦਾ ਜਿਹੜਾ ਸਹੀ ਰੀਜ਼ਨ ਹੈ, ਜਿਹੜੀ ਆਪਾਂ ਬਾਹਰਲੇ ਪਾਸੇ ਕਾਟ ਪਾਈ ਹੈ, ਤੇ ਇਹ ਆਪਾਂ ਨੂੰ ਕਿੱਥੇ ਬੈਨੀਫਿਟ ਹੋਊਗਾ ਇਸ ਕਾਟ ਦਾ, ਠੀਕ ਹੈ ਜੀ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਗਲਾ ਕਾਫੀ ਵੱਡਾ ਬਣ ਜਾਂਦਾ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਹਜੇ ਇਹਦੇ ਨਾਲ ਇਹਦੀ ਫੋਲਡਿੰਗ ਵੀ ਹੋਊਗੀ। ਤੇ ਇਹ ਗਲਾ ਜਦੋਂ ਆਪਾਂ ਪਹਿਨਦੇ ਹਾਂ ਤਾਂ ਕੁਛ ਇਸ ਤਰੀਕੇ ਨਾਲ ਫੈਲ ਜਾਂਦਾ। ਇਸ ਤਰੀਕੇ ਨਾਲ ਜਦੋਂ ਫੈਲਦਾ, ਜਦੋਂ ਬਾਹਰਲੀ ਸਾਈਡ ਤੇ ਅੱਧਾ ਪੌਣਾ ਇੰਚ ਦਾ ਮਾਰਜਨ ਜਿਹੜਾ ਆਪਾਂ ਨਾਲੋਂ ਕੱਟ ਕੇ ਉਤਾਰਿਆ, ਉਹ ਜਿਹੜਾ ਹੈਗਾ ਮਾਰਜਨ ਆਪਣੇ ਬਾਹਾਂ ਤੱਕ ਆ ਜਾਂਦਾ, ਠੀਕ ਹੈ। ਵੀਡੀਓ 'ਚ ਦੱਸੇ ਹੋਏ ਸਾਰੇ ਪੁਆਇੰਟ ਜੇ ਤੁਸੀਂ ਫੋਲੋ ਕਰੋਗੇ, ਤੁਹਾਡੇ ਕਮੀਜ਼ ਦੀ ਜਿਹੜੀ ਫਿਟਿੰਗ ਹੈਗੀ ਹੈ ਬਿਲਕੁਲ ਪਰਫੈਕਟ ਆਊਗੀ। ਜੇ ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ, please like, comment, share. Thank.